Mera SatGuru Nanak channel subscribe ਕਰਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੋ ਪਿਆਰਿਓ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨ ਲੱਗੇ ਆ, ਸੋ ਪਿਆਰਿਓ, ਪੱਚੀ ਸਾਲਾਂ ਤੋਂ ਲੈ ਕੇ, ਖਿਮਾ ਕਰਨੀ, ਪੱਚੀ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਇਹ ਤਿੰਨ ਕੰਮ ਜ਼ਰੂਰ ਕਰ ਲਿਆ ਜੇ, ਫਿਰ ਦੇਖਣਾ ਘਰ ਸਵਰਗ ਬਣਦਾ। ਸੋ ਸ਼ਹੀਦਾਂ ਦਾ ਪਹਿਰਾ ਲੱਗੇਗਾ, ਜੋ ਭਾਗਾਂ 'ਚ ਨਹੀਂ ਉਹ ਵੀ ਮਿਲ ਜਾਣਾ ਹੈ। ਇੱਕ ਕੰਮ ਇਹ ਕਰਨ ਦੀ ਜ਼ਰੂਰਤ ਹੈ। ਆਪਾਂ ਇਸ ਵਿਸ਼ੇ ਤੇ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਨੀਆਂ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੱਚੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਇਹ ਉਹ ਦਿਨ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਪੁਰਬ ਹੈ ਉਹ ਮਨਾਇਆ ਜਾਂਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੋ ਸਾਧ ਸੰਗਤ, ਇਹਨਾਂ ਦਿਨਾਂ ਦੇ ਵਿੱਚ ਮੈਂ ਪਹਿਲਾਂ ਵੀ ਕਈ ਵਾਰੀ ਅਰਜ਼ ਕੀਤੀ ਹੋ ਕਿ ਕਿਤੇ ਖੁਸ਼ੀ ਦੇ ਕਾਰਜ ਜਿਹੜੇ ਨੇ ਉਹ ਬਾਅਦ ਵਿੱਚ ਕਰ ਲਏ ਜਾਣ ਜਾਂ ਫਿਰ ਇਹਨਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਕਰ ਲਏ ਜਾਣ, ਚੰਗਾ ਨਹੀਂ ਲੱਗਦਾ ਇਹਨਾਂ ਦਿਨਾਂ 'ਚ, ਕਿਉਂਕਿ ਇਹ ਜਿਹੜੇ ਦਿਨ ਨੇ ਸਾਡੇ ਲਈ ਇੱਕ ਸੋਗ ਦੇ ਦਿਨ ਨੇ, ਇੱਕ ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀਆਂ ਦੇਣ ਦੇ ਦਿਨ ਨੇ। ਸੋ ਸਾਧ ਸੰਗਤ, ਇਹਨਾਂ ਦਿਨਾਂ ਦੇ ਵਿੱਚ ਸੇਵਾ ਸਿਮਰਨ ਜਾਏ ਓਨਾ ਹੀ ਵਧੀਆ ਹੈ, ਓਨਾ ਹੀ ਵਧੀਆ ਜਿੰਨਾ ਵੀ ਹੋ ਜਾਏ ਤੇ। ਔਰ ਇੱਕ ਬੇਨਤੀ ਨਾਲ ਹੀ ਕਰਦੇ ਹਾਂ ਕਿ ਸਾਧ ਸੰਗਤ, ਇਹਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਅਸੀਂ ਸੇਵਾ ਸਿਮਰਨ ਕਰਾਂਗੇ ਓਨਾ ਹੀ ਸਹਾਈ ਹੈ। ਸੋ ਸਾਧ ਸੰਗਤ, ਦੂਜੀ ਗੱਲ, ਆਂਡਾ ਮੀਟ ਸ਼ਰਾਬ ਜੇ ਅਸੀਂ ਘਰਾਂ ਵਿੱਚ ਵਰਤਦੇ ਹਾਂ ਤੇ ਉਸ ਚੀਜ਼ ਤੋਂ ਪਰਹੇਜ਼ ਕੀਤਾ ਜਾਏ, ਨਿੰਦਾ ਚੁਗਲੀ ਤੋਂ ਪਰਹੇਜ਼ ਕੀਤਾ ਜਾਏ, ਓਪਰੀਆਂ ਸ਼ੈਵਾਂ ਤੋਂ ਪਰਹੇਜ਼ ਕੀਤਾ ਜਾਏ, ਕੁਕਰਮੀ ਬੰਦਿਆਂ ਦਾ ਸਾਥ ਇਹਨਾਂ ਦਿਨਾਂ 'ਚ ਨਾ ਕੀਤਾ ਜਾਏ, ਉਹਨਾਂ ਤੋਂ ਪਰਹੇਜ਼ ਕੀਤਾ ਜਾਏ। ਨਿੰਦਾ ਚੁਗਲੀ ਆਪ ਕਰਨੀ ਬਹੁਤ ਦੂਰ ਦੀ ਗੱਲ, ਸਾਧ ਸੰਗਤ ਇਹਨਾਂ ਚੀਜ਼ਾਂ ਤੋਂ ਪਰਹੇਜ਼ ਹੀ ਰੱਖਿਆ ਜਾਏ, ਬਹੁਤ ਚੰਗੀ ਗੱਲ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਜੇ ਖਾਸ ਧਿਆਨ ਰੱਖਿਆ ਜਾਏ ਤੇ ਸਾਧ ਸੰਗਤ ਬੜੀ ਚੰਗੀ ਗੱਲ ਹੈ, ਇਹ ਵੀ ਇੱਕ ਸ਼ਰਧਾਂਜਲੀ ਹੋਏਗੀ। ਇਹਨਾਂ ਇਹ ਜਿਹੜੇ ਦਿਨ ਨੇ ਨਾ ਸਾਧ ਸੰਗਤ, ਇਹ ਜਿਹੜੇ ਪੰਜ ਸੱਤ ਦਿਨ ਨੇ, ਇਹ ਦਿਨ ਗੁਰੂ ਦੇ ਆਸ਼ੇ ਮੁਤਾਬਕ ਜੀ ਕੇ ਵੇਖੀਏ। ਇਹ ਜਿਹੜੇ ਦਿਨ ਨੇ ਸਤਿਗੁਰ ਨੂੰ ਦੇ ਦਈਏ ਵੀ ਸਤਿਗੁਰੂ ਇਹ ਦਿਨ ਤੇਰੇ ਨੇ, ਤੇਰੇ ਮੁਤਾਬਕ ਜੀਣੇ ਨੇ, ਫਿਰ ਵੇਖਿਓ ਕਿਵੇਂ ਚਮਤਕਾਰ ਹੁੰਦਾ। ਤੇ ਮੈਂ ਕਹਿੰਦਾ ਪੂਰੀ ਜ਼ਿੰਦਗੀ ਆਪਾਂ ਆਪਣੇ ਹਿਸਾਬ ਨਾਲ ਜਿਉਂਦੇ ਆ। ਸੋ ਸਾਧ ਸੰਗਤ, ਆ ਜਿਹੜੇ ਕੁਝ ਕੁ ਦਿਨ ਨੇ ਇਹ ਗੁਰੂ ਦੇ ਮੁਤਾਬਕ ਜਿਉਂ ਕੇ ਵੇਖੀਏ ਖਾਂ, ਸਤਿਗੁਰ ਦੇ ਮੁਤਾਬਕ ਇਹ ਦਿਨ ਜਿਉਂ ਕੇ ਵੇਖੀਏ। ਗੁਰੂ ਨੂੰ ਕਹੀਏ ਸਤਿਗੁਰੂ ਕਿਰਪਾ ਕਰਿਓ, ਪਾਤਸ਼ਾਹ ਰਹਿਮਤ ਕਰਿਓ, ਇਹ ਦਿਨ ਜਿਹੜੇ ਨੇ ਨਾ ਆਪ ਜੀ ਦੀ ਕਿਰਪਾ ਰਹਿਮਤ ਦੇ ਨਾਲ ਮੇਤੋਂ ਜਿਵਾਇਓ ਸਤਿਗੁਰੂ, ਤਾਂ ਜੋ ਕਿਰਪਾ ਹੋ ਸਕੇ, ਰਹਿਮਤ ਹੋ ਸਕੇ। ਇਹ ਦਿਨ ਜਿਹੜੇ ਬਤੀਤ ਹੋਣਗੇ ਨਾ, ਇਹ ਦਿਨ ਮੇਰੀ ਜ਼ਿੰਦਗੀ ਦੇ ਯਾਦਗਾਰ ਦਿਨ ਬਣ ਸਕਣ, ਮੈਂ ਕਹਿਣ ਜੋਗਾ ਹੋਵਾਂ ਇਹ ਸੱਤ ਦਿਨ ਮੈਂ ਗੁਰੂ ਦੇ ਮੁਤਾਬਕ ਬਤੀਤ ਕੀਤੇ ਨੇ ਤੇ ਇਹਨਾਂ ਦਿਨਾਂ ਦੇ ਵਿੱਚ ਜੋ ਆਨੰਦ ਵੱਝਿਆ ਨਾ, ਉਹ ਆਨੰਦ ਮੈਨੂੰ ਪੂਰੀ ਜ਼ਿੰਦਗੀ 'ਚ ਨਹੀਂ ਆਇਆ।
ਕਹਿਣ ਜੋਗੇ ਹੋਈਏ। ਸ਼ਹੀਦ ਸਿੰਘਾਂ ਦਾ ਪਹਿਰਾ ਲੱਗਿਆ ਵੇਖੋਗੇ, ਜੋ ਭਾਗਾਂ ਦੇ ਵਿੱਚ ਨਹੀਂ ਤੇ ਉਹ ਵੀ ਤੁਹਾਨੂੰ ਪ੍ਰਾਪਤ ਹੋ ਜਾਣਾ, ਮਿਲ ਜਾਣਾ। ਹੋ ਸਕਦਾ ਨਾ ਸੱਤ ਦਿਨਾਂ ਦਾ ਕੀਤਾ ਹੋਇਆ ਜਾਪ, ਸੇਵਾ, ਸਿਮਰਨ ਤੇ ਪਿਆਰਿਓ ਪੂਰੀ ਜ਼ਿੰਦਗੀ ਨੂੰ ਸਵਾਰ ਕੇ ਰੱਖਦੇ, ਪੂਰੀ ਜ਼ਿੰਦਗੀ ਨੂੰ ਬਦਲ ਕੇ ਰੱਖਦਾ ਏ। ਤੇ ਇਸ ਗੱਲ ਦੇ ਉੱਤੇ ਪਹਿਰਾ ਦੇ ਕੇ ਆਪਣੀ ਜ਼ਿੰਦਗੀ ਨੂੰ ਕਰੜਾ ਬਣਾ ਕੇ ਤੇ ਆਪਣੇ ਮਨ ਨੂੰ ਠੋਸ ਕਰਕੇ ਇੱਕ ਵਾਰ ਕਰਕੇ ਵੇਖੀਏ ਤੇ ਮੈਂ ਕਹਿੰਦਾ ਪੂਰੀ ਜ਼ਿੰਦਗੀ ਆਪਣੇ ਹਿਸਾਬ ਨਾਲ ਆਪਾਂ ਚੱਲਦੇ ਹਾਂ। ਆਪਣਾ ਮਨ ਜਿਹੜਾ ਆਪਾਂ ਨੂੰ ਆਪਣੇ ਹਿਸਾਬ ਨਾਲ ਦਬੱਲੀ ਫਿਰਦਾ ਤੇ ਇਸ ਮਨ ਨੂੰ ਜਿਹੜਾ ਹੈ ਉਹ ਪੰਜ ਸੱਤ ਕੁ ਦਿਨ ਗੁਰੂ ਦੇ ਮੁਤਾਬਕ ਇਸ ਮਨ ਨੂੰ ਮਾਰ ਕੇ, ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾਂ ਬਹੁਤ ਡੂਬੇ ਸਿਆਣੇ, ਇਸ ਗੱਲ ਤੇ ਪਹਿਰਾ ਦਿੰਦੇ ਹੋਏ ਆਪਾਂ ਕਰਕੇ ਵੇਖੀਏ ਤੇ ਫਿਰ ਵੇਖਿਓ ਕਿਵੇਂ ਚਮਤਕਾਰ ਹੁੰਦਾ ਹੈ। ਵੇਖਿਓ ਸੇ ਕਰਕੇ ਅਪਣਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।